ਪੰਜਾਬ ਦੀ ਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਇਸ ਕਦਰ ਫਸੀ ਹੋਈ ਹੈ ਕਿ ਸਾਡੀਆਂ ਧੀਆਂ ਵੀ ਹੁਣ ਇਸ ਦਲਦਲ ਚੋਂ ਬਾਹਰ ਨਿਕਲਣ ਦੀਆਂ ਅਥਾਹ ਕੋਸ਼ਿਸ਼ ਕਰ ਰਹੀਆਂ ਨੇ। ਖਬਰ ਸਾਹਮਣੇ ਆਈ ਹੈ ਕਿ ਪਿਛਲੇ 9 ਮਹੀਨਿਆਂ ਦੇ ਵਿੱਚ 80 ਜਿਹੜੀਆਂ NRI ਲੜਕੀਆਂ, ਉਹ ਵੀ ਨਸ਼ਾ ਛੱਡਣ ਵਾਸਤੇ Jalandhar ਪਹੁੰਚੀਆਂ ਨੇ। ਇਹਨਾਂ ਵਿੱਚੋਂ ਨਸ਼ੇ ਕਾਰਨ 75 ਜਾਣੀਆਂ ਦਾ ਤਲਾਕ ਵੀ ਹੋ ਚੁੱਕਾ। ਇਹ ਕੁੜੀਆਂ UK, Canada, America ਵਿੱਚ ਸੈਟਲ ਨੇ। ਉੱਚਾ ਸਟੇਟਸ ਅਤੇ ਵੱਡਾ ਘਰ ਜ਼ਰੂਰ ਸੀ, ਲੇਕਿਨ ਹੁਣ ਸਭ ਕੁਝ ਨਸ਼ੇ ਕਰਕੇ ਉਜੜ ਗਿਆ। ਪੂਰੀ ਖਬਰ ਆ ਕਿ ਪ੍ਰੋਫੈਸ਼ਨਲ NRI ਲੜਕੀਆਂ ਜਿਹੜੀਆਂ ਵੱਖ-ਵੱਖ ਮੁਲਕਾਂ ਦੇ ਵਿੱਚ ਚੰਗੇ ਅਹੁਦਿਆਂ ਤੇ ਸੈਟਲ ਸੀ, ਚੰਗੇ ਘਰਾਂ ਦੀਆਂ ਲੜਕੀਆਂ ਸੀ, ਮਹਿੰਗੇ ਕੱਪੜੇ, ਉੱਚਾ ਸਟੇਟਸ, ਲੇਕਿਨ ਨਸ਼ੇ ਨੇ ਸਭ ਕੁਝ ਉਜਾੜ ਕੇ ਰੱਖ ਦਿੱਤਾ। ਉਹਨਾਂ ਕੋਲੋਂ ਸਭ ਕੁਝ ਹੀ ਖੋਹ ਲਿਆ, ਪਰਿਵਾਰ ਵੀ, ਘਰ ਵੀ। ਔਰ ਇਹ ਲੜਕੀਆਂ ਹੁਣ ਇੰਡੀਆ ਵਾਪਸ ਆ ਰਹੀਆਂ ਨੇ ਨਸ਼ਾ ਛੁਡਾਉਣ ਵਾਸਤੇ। Jalandhar ਦੇ ਇਹਨਾਂ ਮੁੜ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਉਹਨਾਂ 'ਚ ਉਹ ਖੁਦ ਜਿਹੜੀਆਂ ਲੜਕੀਆਂ ਨੇ ਪਹੁੰਚ ਰਹੀਆਂ ਨੇ ਤੇ ਨਸ਼ਾ ਛੱਡਣ ਵਾਸਤੇ ਉਹਨਾਂ ਤਰਲੇ ਕਰ ਰਹੀਆਂ। ਇਹ ਲੜਕੀਆਂ ਕੈਨੇਡਾ, UK, USA ਹੋਰ ਵੱਖ-ਵੱਖ ਮੁਲਕਾਂ ਵਿੱਚ ਜਿਹੜੀਆਂ ਸੀ ਰਹਿ ਰਹੀਆਂ ਸੀ, ਉਥੇ ਨਸ਼ੇ ਦੀ ਦਲਦਲ ਵਿੱਚ ਫਸ ਗਈਆਂ ਤੇ ਹੁਣ ਨਸ਼ਾ ਛੁਡਾਉਣ ਵਾਸਤੇ ਪੰਜਾਬ ਆ ਰਹੀਆਂ। ਅੰਕੜੇ ਦੱਸਦੇ ਨੇ ਕਿ 9 ਮਹੀਨਿਆਂ ਦੇ ਵਿੱਚ ਕੁੱਲ 154 ਇਹ ਕੁੜੀਆਂ Jalandhar ਦੇ ਵੱਖ-ਵੱਖ ਨਸ਼ਾ ਛੁਡਾਊ ਕੇਂਦਰਾਂ ਵਿੱਚ ਪੁੱਜੀਆਂ ਨੇ। ਇਹਨਾਂ ਵਿੱਚੋਂ 80 NRI ਹਨ। ਇਹਨਾਂ ਵਿੱਚ 80 ਚੋਂ 75 ਜਾਣੀਆਂ ਦਾ ਤਾਂ ਨਸ਼ਿਆਂ ਕਰਕੇ ਘਰ ਵੀ ਟੁੱਟ ਚੁੱਕਾ, ਮਸਲਨ ਤਲਾਕ ਹੋ ਚੁੱਕਾ। ਇਹ ਸਾਰੀਆਂ ਗੱਲਾਂ Jalandhar ਦੇ ਪ੍ਰਾਈਵੇਟ ਇੱਕ ਨਸ਼ਾ ਛੁਡਾਊ ਕੇਂਦਰ ਦੀਆਂ ਫਾਈਲਾਂ ਵਿੱਚ ਦਰਜ ਹੈ। NRI ਲੜਕੀਆਂ ਨੂੰ Jalandhar ਲਿਆ ਕੇ ਨਸ਼ਾ ਛੁਡਾਉਣ ਵਾਸਤੇ ਤਿੰਨ ਪ੍ਰਮੁੱਖ ਗੱਲਾਂ ਹੁਣ ਤੱਕ ਸਾਹਮਣੇ ਆਈਆਂ ਨੇ। ਪਹਿਲੀ ਕਿ ਪਰਿਵਾਰ ਵਿਦੇਸ਼ ਵਿੱਚ ਬਦਨਾਮੀ ਨਹੀਂ ਚਾਹੁੰਦੇ, ਇਸ ਲਈ ਇੰਡੀਆ ਟ੍ਰਿਪ ਦੀ ਗੱਲ ਕਹਿ ਕੇ ਉਹ ਚੁੱਪਚਾਪ ਇਲਾਜ ਕਰਵਾ ਰਹੇ ਨੇ ਇੱਥੇ। ਦੂਜੀ, ਇਲਾਜ ਦਾ ਖਰਚਾ ਵਿਦੇਸ਼ ਵਿੱਚ ਜਿਹੜਾ ਵਾ ਉਹ ਬਹੁਤ ਮਹਿੰਗਾ, ਇੱਥੇ 10 ਗੁਣਾ ਘੱਟ। ਤੀਜਾ, ਵਿਦੇਸ਼ ਵਿੱਚ ਇਲਾਜ ਦੇ ਦੌਰਾਨ ਉੱਥੇ ਸਖਤੀ ਕਰਨਾ ਜਾਂ ਹਿਊਮਨ ਰਾਈਟ ਵਾਇਲੇਸ਼ਨ ਜਿਹੜਾ ਵਾ ਉਹ ਉੱਥੇ ਜਿਹੜਾ ਵਾ ਜ਼ਿਆਦਾ, ਇਸ ਕਰਕੇ ਇਹ ਇੱਥੇ ਵਜ੍ਹਾ ਆਈ ਹੈ। Jalandhar ਤੋਂ ਦੈਨਿਕ ਭਾਸਕਰ ਦੇ ਪੱਤਰਕਾਰ ਸਤਪਾਲ ਹੋਣਾਂ ਦੀ ਖਬਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਉਹ ਇਸ ਖਬਰ ਦੇ ਵਿੱਚ ਜ਼ਿਕਰ ਕਰਦੇ ਨੇ, ਉਹਨਾਂ ਨੇ ਗੱਲ ਵੀ ਕੀਤੀ ਇੱਕ ਮਨੋਵਿਗਿਆਨਿਕ ਡਾਕਟਰ ਦੇ ਨਾਲ, ਡਾਕਟਰ ਜਸਬੀਰ ਰਿਸ਼ੀ ਹੋਣਾਂ ਨਾਲ। ਡਾਕਟਰ ਜਸਵੀਰ ਰਿਸ਼ੀ ਕਹਿੰਦੇ ਨੇ ਕਿ ਵਿਦੇਸ਼ ਤੋਂ ਨਸ਼ਾ ਇੱਥੇ ਛੁਡਾਉਣ ਵਾਸਤੇ ਜਿਹੜੀਆਂ ਕੁੜੀਆਂ ਲਿਆਈਆਂ ਜਾ ਰਹੀਆਂ, ਇਸ ਜਿਹੜੀ ਸੰਖਿਆ ਵਾ ਇਹ ਪਿਛਲੇ 5 ਸਾਲਾਂ ਵਿੱਚ ਦੇ ਮੁਕਾਬਲੇ ਤੇਜ਼ੀ ਨਾਲ ਵੱਧ ਰਹੀ ਹੈ। ਹੁਣ 5 ਕੁੜੀਆਂ ਦੀ ਕਹਾਣੀ ਵੀ ਸਾਹਮਣੇ ਆਈ ਹੈ। ਪਹਿਲੀ, ਤਲਾਕ ਦੀ ਵਜ੍ਹਾ ਨਸ਼ਾ, ਹੁਣ ਸਿਰਫ ਉਹ ਬੇਟੀ ਲਈ ਹੁਣ ਜ਼ਿੰਦਗੀ ਕੱਟ ਰਹੀ ਹੈ। ਉਹ ਦੱਸਦੀ ਹੈ ਕਿ ਮੈਂ ਇੰਗਲੈਂਡ ਵਿੱਚ ਪੈਦਾ ਹੋਈ ਹਾਂ, ਰਿਸ਼ਤਾ ਪੰਜਾਬ ਵਿੱਚ ਹੋਇਆ ਸੀ, ਕਾਲਜ ਵਿੱਚ ਨਸ਼ਾ ਸ਼ੁਰੂ ਕੀਤਾ, ਵਿਆਹ ਹੋ ਗਿਆ ਤੇ ਗਰਭ ਜਿਹੜੀ ਆ ਉਹ ਮਾਂ ਬਣਨ ਵਾਲੀ ਸੀ। ਪਤੀ ਨੇ ਕਿਹਾ ਕਿ ਨਸ਼ਾ ਛੱਡ, ਉਹਨੇ ਕਿਹਾ ਕਿ ਨਸ਼ਾ ਛੱਡ ਦਿੱਤਾ। ਜਦੋਂ ਬੇਟੀ 8-9 ਮਹੀਨੇ ਦੀ ਹੋਈ ਤਾਂ ਫਿਰ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਹ ਖੁਦ ਨੂੰ ਰੋਕ ਨਹੀਂ ਸਕੀ, ਵਿਵਾਦ ਬਹੁਤ ਜ਼ਿਆਦਾ ਵੱਧ ਗਿਆ, ਗੱਲ ਤਲਾਕ ਤੱਕ ਪਹੁੰਚ ਗਈ ਔਰ ਫਿਰ ਘਰ ਉਜੜ ਗਿਆ, ਉਹ ਆਪਣੇ ਪੇਕੇ ਘਰ ਆ ਗਈ। ਫਿਰ ਦੂਜਾ ਵਿਆਹ ਕੀਤਾ, ਕਹਿੰਦੇ ਕਿ ਮੈਂ ਨਹੀਂ ਸੀ ਜਾਣਦੀ ਕਿ ਉਹ ਜਿਸ ਨਾਲ ਦੂਜਾ ਵਿਆਹ ਉਹ ਵੀ ਡਰੱਗ ਲੈਂਦਾ। ਫਿਰ ਦੋਨੇ ਡਰੱਗ ਕਰਨ ਲੱਗ ਪਏ, ਨਸ਼ਾ ਕਰਨ ਲੱਗ ਪਏ। ਦੂਜੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਉਸ ਕੁੜੀ ਕਹਿੰਦੀ ਕਿ ਮੇਰੀ ਮਾਂ ਮੈਨੂੰ ਪੰਜਾਬ ਲਿਆਉਂਦੀ ਹੈ ਤੇ ਇੱਕ ਸੈਂਟਰ ਦੇ ਵਿੱਚ ਉਹਨੂੰ 4 ਮਹੀਨੇ ਰੱਖਿਆ ਜਾਂਦਾ। ਹੌਲੀ ਹੌਲੀ ਉਹ ਠੀਕ ਹੋ ਰਹੀ ਹੈ, ਨਸ਼ਾ ਭੁੱਲ ਚੁੱਕੀ ਹੈ, ਬਸ ਬੇਟੀ ਨੂੰ ਸੰਭਾਲਦੀ ਹੈ ਤੇ ਇੱਕ ਨਵਾਂ ਜੀਵਨ ਮਿਲਿਆ। ਇਸੇ ਤਰ੍ਹਾਂ ਇੱਕ ਹੋਰ ਕੁੜੀ ਨੇ ਦੱਸਿਆ ਹੈਗਾ ਕਿ ਉਹ ਲੰਡਨ ਦੇ ਵਿੱਚ ਰਹਿੰਦੀ ਸੀ। ਵਿਆਹ ਤੋਂ ਬਾਅਦ ਸਭ ਕੁਝ ਬਦਲ ਗਿਆ। ਪਤੀ ਨਸ਼ੇ ਦਾ ਆਦੀ ਸੀ, ਉਹਦੇ ਨਾਲ ਹੀ ਉਸਨੇ ਪਹਿਲੀ ਵਾਰ ਹੈਰੋਇਨ ਦਾ ਨਸ਼ੇ ਦੀ ਟਰਾਈ ਕੀਤੀ। ਫਿਰ ਹੌਲੀ ਹੌਲੀ ਉਹਨੂੰ ਉਹਦੀ ਲਤ ਆਦਤ ਬਣ ਗਈ। ਫਿਰ ਉਹਦੀ ਨਾਈਟ ਕਲੱਬ ਹੀ ਦੁਨੀਆ ਬਣ ਗਈ। ਫਿਰ ਅਖੀਰ ਗੱਲ ਬਹੁਤ ਜ਼ਿਆਦਾ ਵਿਗੜ ਗਈ ਤੇ ਦੋਵਾਂ ਜਣਿਆਂ ਦਾ ਤਲਾਕ ਹੋ ਗਿਆ। ਹੁਣ ਉਹ ਇਕੱਲੀ ਰਹਿੰਦੀ ਹੈ। ਉਹਨੇ ਕਿਹਾ ਕਿ ਕਲੱਬ ਵਿੱਚ ਇੱਕ ਪੰਜਾਬੀ ਨੌਜਵਾਨ ਦੇ ਨਾਲ ਦੋਸਤੀ ਹੋ ਗਈ ਸੀ। ਮੈਂ ਉਸ ਨੂੰ ਨਾਗਰਿਕਤਾ ਦਿਲਵਾਉਣ ਵਾਸਤੇ ਫੈਸਲਾ ਕੀਤਾ। ਇੱਕ ਦਿਨ ਉਸਨੇ ਕਿਹਾ ਕਿ ਮੈਂ ਤੈਨੂੰ ਸਿਰਫ ਇਸ ਲਈ ਜਰਿਆ ਤਾਂ ਜੋ ਤੂੰ ਮੇਰੇ ਨਾਲ ਵਿਆਹ ਕਰਾ ਕੇ ਸੈਟਲ ਹੋਵਾਂਗਾ ਤੇਰੇ ਨਾਲ ਤੇ ਮੈਂ ਇੱਥੇ ਆਪਣੇ ਸੁਪਨੇ ਪੂਰੇ ਕਰਾਂਗਾ। ਫਿਰ ਕਹਿੰਦੀ ਕਿ ਮੈਂ ਉਸ ਨੂੰ ਵੀ ਤਲਾਕ ਦੇ ਦਿੱਤਾ ਹੈਗਾ। ਮਾਂ ਨੇ UK ਤੋਂ ਲਿਆ ਕੇ ਸੈਂਟਰ ਵਿੱਚ ਭਰਤੀ ਕਰਵਾ ਦਿੱਤਾ ਹੈਗਾ ਤੇ ਉਹ ਕਹਿੰਦੀ ਕਿ ਹੁਣ ਥੋੜ੍ਹਾ ਥੋੜ੍ਹਾ ਜਿਹੜਾ ਵਾ ਉਹਦੀ ਜ਼ਿੰਦਗੀ ਸੁਧਰ ਰਹੀ ਆ। ਇਸ ਤਰ੍ਹਾਂ ਇੱਕ ਹੋਰ ਕੁੜੀ ਨੇ ਦੱਸਿਆ ਕਿ ਉਹਦਾ ਪਤੀ ਡਾਕਟਰ ਸੀ ਪਰ ਨਸ਼ੇੜੀ ਨਿਕਲਿਆ ਹੈਗਾ ਤੇ ਮੈਨੂੰ ਵੀ ਨਸ਼ੇੜੀ ਬਣਾ ਦਿੱਤਾ। ਉਹ ਦੱਸਦੀ ਹੈ ਕਿ ਮੈਂ ਪੋਸਟ ਗ੍ਰੈਜੂਏਟ ਸੀ, ਡਾਕਟਰ ਦੇ ਨਾਲ ਵਿਆਹ ਹੋ ਗਿਆ, ਸਭ ਨੇ ਕਿਹਾ ਕਿ ਹੁਣ ਤੇਰੀ ਕਿਸਮਤ ਖੁੱਲ੍ਹ ਗਈ ਹੈ। ਲੇਕਿਨ ਇੱਕ ਰਾਤ ਜਦੋਂ ਪਤਾ ਲੱਗਾ ਕਿ ਉਹਦਾ ਪਤੀ ਨਸ਼ਾ ਕਰਦਾ ਹੈਗਾ ਤੇ ਫਿਰ ਉਹ ਇੰਜੈਕਸ਼ਨ ਲਾਉਂਦਾ ਰਿਹਾ ਹੈਗਾ। ਉਹਨੇ ਕਿਹਾ ਕਿ ਮੈਂ ਇਲਾਜ ਕਰਵਾ ਰਿਹਾ ਹੈਗਾ, ਪਰ ਸਭ ਤੋਂ ਵੱਡੀ ਗੱਲ ਹੈ ਕਿ ਹੌਲੀ ਹੌਲੀ ਕਹਿੰਦੀ ਕਿ ਨਸ਼ੇ ਦਾ ਆਦੀ ਉਹ ਵੀ ਬਣ ਗਏ ਗੇ। ਹੁਣ ਸਭ ਤੋਂ ਵੱਡੀ ਗੱਲ ਕਿ ਉਹ ਕਿਹਾ ਕਿ ਅਸੀਂ ਉਹ ਦੋਵੇਂ ਜਾਣੇ ਚਿੱਟਾ ਲੈਣ ਲੱਗ ਪਏ ਹੈਗੇ ਔਰ ਸਾਡਾ ਡੀਲਰਾਂ ਦੇ ਨਾਮ ਜੁੜ ਗਿਆ ਗਾ, ਰਿਸ਼ਤੇਦਾਰ ਤਾਨੇ ਮਿਹਣੇ ਮਾਰਨ ਲੱਗ ਪਏ ਹੈਗੇ ਤੇ ਹੁਣ ਭਰਾ ਤੇ ਮਾਂ ਨੇ ਉੱਥੋਂ ਲਿਆ ਕੇ ਇੱਥੇ ਭਰਤੀ ਕਰਵਾ ਦਿੱਤਾ ਹੈਗਾ। ਹੁਣ ਨਸ਼ਾ ਹੌਲੀ ਹੌਲੀ ਛੱਡ ਰਹੀ ਹੈ ਤੇ ਮੈਂ ਆਪਣੀ ਜ਼ਿੰਦਗੀ ਬਦਲ ਰਹੀ ਹਾਂ।
ਇੱਕ ਹੋਰ ਮੋਹਾਲੀ ਦੀ ਇੱਕ ਪੜ੍ਹੀ ਲਿਖੀ ਕੁੜੀ ਨੇ ਵੀ ਆਪਣੀ ਕਹਾਣੀ ਦੱਸੀ ਹੈਗੀ ਆ। ਉਹਨੇ ਕਿਹਾ ਕਿ ਬੜੀ ਇੱਛਾ ਸੀ, ਸੁਪਨਾ ਸੀ ਵਿਦੇਸ਼ 'ਚ ਜਾ ਕੇ ਕੁਝ ਵੱਡਾ ਕਰਨਾ। ਕੈਨੇਡਾ ਪਹੁੰਚੀ ਤਾਂ ਜ਼ਿੰਦਗੀ ਦਾ ਦੂਸਰਾ ਚਿਹਰਾ ਦੇਖਿਆ ਗਿਆ। ਨਾਈਟ ਸ਼ਿਫਟ, ਕਿਰਾਇਆ, ਇਕੱਲਾਪਨ, ਬਸ ਥੋੜ੍ਹਾ ਚਿਲ ਕਰੋ ਕਹਿਣ ਵਾਲੇ ਦੋਸਤ ਸੀ। ਫਿਰ ਨਸ਼ੇ ਤੋਂ ਬਿਨਾਂ ਇੱਕ ਦਿਨ ਨਹੀਂ ਸੀ ਨਿਕਲਦਾ ਔਰ ਇੱਕ ਪਾਰਟਨਰ ਮਿਲਿਆ ਤੇ ਉਹ ਵੀ ਇੱਦਾਂ ਦਾ ਨਿਕਲਿਆ ਹੈਗਾ, ਮੈਂ ਉਹਦੇ ਜਾਲ ਵਿੱਚ ਫਸ ਗਈ। ਫਿਰ ਨਸ਼ਿਆਂ ਦੀਆਂ ਪਾਰਟੀਆਂ, ਰੇਵ ਪਾਰਟੀਆਂ ਜਿਹਨੂੰ ਕਹਿੰਦੇ ਨੇ। ਇੱਕ ਦਿਨ ਪੁਲਿਸ ਆਈ, ਓਵਰਡੋਜ਼ ਦਾ ਕੇਸ ਬਣਾ ਦਿੱਤਾ। ਹੁਣ ਮੈਂ Jalandhar ਆਈ ਹਾਂ, ਇਲਾਜ ਚੱਲ ਰਿਹਾ। ਡਾਕਟਰ ਨੇ ਕਿਹਾ ਕਿ ਉਹ ਹੁਣ ਹੌਲੀ ਹੌਲੀ ਜਿਹੜੀ ਆ ਠੀਕ ਹੋ ਰਹੀ ਆ। ਇੱਕ ਹੋਰ ਕੁੜੀ ਆ ਬਿਲਕੁਲ 19 ਸਾਲ ਦੀ, ਉਹਨੇ ਕਿਹਾ ਕਿ ਮੈਂ 19 ਸਾਲ ਦੀ ਸੀ, ਮੇਰੇ ਪਿਓ ਦੀ ਜਿੱਦ ਸੀ ਕਿ ਕੈਨੇਡਾ ਵਿੱਚ ਰਵਾਂ ਮੈਂ। ਉੱਥੇ ਮੈਂ ਡਰੱਗ ਫਿਲਮਾਂ ਵਿੱਚ ਦੇਖੀ ਆ, ਨਾਈਟ ਕਲੱਬ ਵਿੱਚ ਆਮ ਗੱਲ ਸੀ। ਪੈਸਾ ਕਮਾਉਣ ਵਾਸਤੇ ਜਿਹੜਾ ਵਾ ਉਹਨੇ ਗਲਤ ਰਾਸਤਾ ਚੁਣ ਲਿਆ, ਪੜ੍ਹਾਈ ਛੁੱਟ ਗਈ ਹੈਗੀ। ਫਿਰ ਇੱਕ ਦਿਨ ਉਹ ਫੜੀ ਗਈ ਹੈਗੀ, ਪੁਲਿਸ ਨੇ ਕਿਹਾ ਕਿ ਤਸਕਰ ਮੈਨੂੰ ਕਿਹਾ ਗਿਆ। ਫਿਰ ਮੈਂ ਕਿਹਾ ਨਹੀਂ, ਮੈਂ ਇੱਕ ਨਸ਼ੇੜੀ ਹਾਂ, ਬਰੀ ਹੋ ਕੇ ਵਾਪਸ ਆਈ ਹਾਂ। ਪਿਓ ਨੇ ਕੋਸ਼ਿਸ਼ ਕੀਤੀ ਆ, ਫਿਰ ਉਹਨੂੰ ਜੇਲ੍ਹ 'ਚੋਂ ਉੱਥੋਂ ਕੱਢ ਕੇ ਲਿਆਂਦਾ, ਭਾਰਤ ਵਾਪਸ ਲੈ ਕੇ ਆਏ। ਹੁਣ ਉੱਥੇ ਇਹ ਇੱਥੇ ਦਾ ਜਿਹੜਾ ਵਾ ਇਲਾਜ ਹੋ ਰਿਹਾ। ਇਹ ਜਿਹੜੀਆਂ ਕਹਾਣੀਆਂ ਜਿਹੜੀਆਂ ਵਾ ਉਹ ਸਾਹਮਣੇ ਆਈਆਂ ਹੈਗੀਆਂ ਕਿ Jalandhar ਦੇ ਵਿੱਚ ਪਿਛਲੇ 9 ਮਹੀਨਿਆਂ ਦੇ ਵਿੱਚ 154 ਕੁਆਰੀਆਂ ਤੇ ਵਿਆਹੀਆਂ ਕੁੜੀਆਂ ਨਸ਼ਾ ਛਡਾਉਣ ਵਾਸਤੇ ਪਹੁੰਚੀਆਂ ਨੇ। ਇਹਨਾਂ ਚੋਂ 80 ਕੁੜੀਆਂ ਨੇ ਵੱਖ-ਵੱਖ ਮੁਲਕਾਂ ਵਿੱਚੋਂ ਆਈਆਂ ਨੇ ਤੇ ਨਸ਼ੇ ਨੇ ਪੰਜਾਬ ਦੀ ਜਵਾਨੀ ਬਰਬਾਦ ਕਰ ਦਿੱਤੀ ਆ। ਨਸ਼ਾ ਚਾਹੇ ਪੰਜਾਬ 'ਚ ਆ, ਇੱਥੇ ਵੀ ਪੰਜਾਬੀ ਕੁੜੀਆਂ ਮੁੰਡੇ ਨਸ਼ਿਆਂ ਦੀ ਦਲਦਲ ਵਿੱਚ ਫਸੇ ਨੇ, ਤੇ ਜੇ ਕੈਨੇਡਾ ਚੰਗੇ ਸੁਪਨੇ ਪੂਰੇ ਕਰਨ ਵਾਸਤੇ ਤੇ ਉੱਥੇ ਵੀ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ ਨੇ। ਕਮੀ ਕਿੱਥੇ ਆ? ਆਹ ਜਿਹੜੀਆਂ ਜ਼ਿੰਦਗੀਆਂ ਨੇ, ਜਿਹੜੀਆਂ ਕਹਾਣੀਆਂ ਅਸੀਂ ਦੱਸੀਆਂ ਨੇ, ਇਹ ਕਹਾਣੀਆਂ ਬਹੁਤ ਖਤਰਨਾਕ ਆ। ਅਖਬਾਰ ਨੇ ਲਿਖੀਆਂ, ਅਸੀਂ ਪੜ੍ਹ ਦਿੱਤੀਆਂ, ਪਰ ਇਹ ਘਰ ਘਰ ਦੀ ਕਹਾਣੀ ਬਣ ਚੁੱਕੀ ਆ। ਕੀ ਪਰਿਵਾਰ, ਸਮਾਜ ਤੇ ਸਰਕਾਰ, ਇਹ ਤਿੰਨੇ ਜ਼ਿੰਮੇਵਾਰ? ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।